ਬਹੁਤ ਖੁਸ਼ੀ ਹੋਈ ਮੈਨੂੰ ਅੱਜ ਕਿ ਇੱਕ ਹੋਰ ਸਾਡਾ ਪਟਿਆਲਵੀ ਪਰਿਵਾਰ ਨਾਲ ਜੁੜ ਕੇ ਬੀਜੇਪੀ ਪਾਰਟੀ ਦੇ ਵਿੱਚ ਰਲਿਆ ਹੈ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਸਾਰੇ ਪੁੱਛਦੇ ਨੇ ਕਿ 25 ਸਾਲ ਤੁਸੀਂ ਕਾਂਗਰਸ ਦੇ ਨਾਲ ਸੀ। ਹਾਂ, ਕਾਂਗਰਸ ਨਾਲ ਸੀ, ਬਹੁਤ ਵਧੀਆ ਬੀਤੇ, ਬਹੁਤ ਕੰਮ ਕੀਤਾ, ਪਰ ਇਹ ਨੌਬਤ ਆ ਗਈ ਕਿ ਕਾਂਗਰਸੀ ਹਾਈ ਕਮਾਂਡ ਜੋ ਹੈ ਨਵੀਂ, ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਸਾਡੀ ਉਹਨਾਂ ਤੋਂ ਲੋੜ ਨਹੀਂ ਹੈ। ਔਰ ਮੋਦੀ ਜੀ ਨੇ ਸਿੱਧਾ ਉਸ ਦਿਨ, ਜਿਸ ਦਿਨ ਅਸਤੀਫਾ ਦੇਣ ਜਾ ਰਹੇ ਸੀ ਸਵੇਰੇ ਮਹਾਰਾਜ ਸਾਹਿਬ, ਉਹਨਾਂ ਨੂੰ ਫੋਨ ਕੀਤਾ ਕਿ ਅੱਜ ਤੋਂ ਤੁਸੀਂ ਸਾਡੇ ਹੋ ਔਰ ਕੋਈ ਕਮੀ ਨਾ ਮਹਿਸੂਸ ਕਰਨਾ। ਬਹੁਤ ਵਧੀਆ ਤੁਸੀਂ ਪੰਜਾਬ ਲਈ ਕੰਮ ਕੀਤਾ ਹੈ, ਦੇਸ਼ ਲਈ ਕੰਮ ਕੀਤਾ ਹੈ ਔਰ ਅਸੀਂ ਬਹੁਤ ਅੱਛਾ ਸਮਝਾਂਗੇ ਕਿ ਤੁਸੀਂ ਸਾਡੇ ਨਾਲ ਹੋ। ਚਲੋ, ਉਹ ਟਾਈਮ ਬੀਤ ਗਿਆ। ਸਾਲ ਕੁ ਦੇ ਬਾਅਦ ਮਹਾਰਾਜਾ ਸਾਹਿਬ ਔਰ ਮੇਰੇ ਦੋਨੋਂ ਬੱਚੇ ਬੀਜੇਪੀ 'ਚ ਚਲੇ ਗਏ।